ਸਤਗੁਰੂ ਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਛੋਪਾਪਤ ਅਸਥਾਨ ਤੇ ਤੰਤਨ ਸਤਗੁਰੂ ਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਦੇ ਮਹਾਨ ਸਤਿਮਹਾਂਪੁਰਸ਼ਾਂ ਦੀ ਰਹਿਨਮਾਈ ਦੇ ਹੇਠ ਗੁਰੂ ਚਰਨਾ ਦੇ ਵਿੱਚ ਬਰਾਜੀ ਹੋਈ ਗੁਰੂ ਸਾਧ ਸੰਗਤ ਜੀਓ ਸਭ ਤੋਂ ਪਹਿਲਾਂ ਆਪ ਸਭ ਨੂੰ ਜੈ ਗੁਰੂ ਦੇਵ ਤਨਗੋਬ ਦੇ ਜੈ ਪੀ ਜੈ ਭਾਰਤ ਸਾਥਿਓ ਜਿਆਦਾ ਲੰਬੀਆਂ ਵਿਚਾਰਾ ਨਹੀਂ ਕਰਨੀਆਂ ਮੈਂ ਕਿਉਂਕਿ ਮੇਰੇ ਤੋਂ ਪਹਿਲਾਂ ਔਰ ਮੇਰੇ ਤੋਂ ਬਾਅਦ ਵੀ ਬਹੁਤ ਸਾਰੇ ਵਿਦਵਾਨ ਔਰ ਮਹਾਪੁਰਸ਼ਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਆ ਮੈਂ ਸਿਰਫ ਮੁੱਦੇ ਦੇ ਉੱਤੇ ਤਿੰਨ ਚਾਰ ਪੁਆਇੰਟ ਤੁਹਾਡੇ ਨਾਲ ਡਿਸਕਸ ਕਰਨੇ ਆ ਤਾਂ ਕਿ ਆਪਾਂ ਜਦੋਂ ਲੋਕਾਂ 'ਚ ਵਿਚਰਦੇ ਆ ਆਪਾਂ ਕਿਸੇ ਗਲੀ ਮੁਹੱਲੇ ਸੱਤ ਦੇ ਵਿੱਚ ਖੜਦੇ ਆਂ ਬੈਠਦੇ ਆਂ ਚਾਰ ਭਰਾਵਾਂ ਚ ਗੱਲ ਕਰਦੇ ਆਂ ਤੇ ਸਾਨੂੰ ਇੰਨੀ ਜਾਣਕਾਰੀ ਹੋਣੀ ਚਾਹੀਦੀ ਹੈ ਕਿਉਂਕਿ ਸਾਡਾ ਸਮਾਜ ਜਿਹੜਾ ਲਾਈ ਲੱਗ ਗਿਆ ਜਦੋਂ ਕੋਈ ਦੁਸ਼ਮਣ ਗੱਲ ਕਰਦਾ ਤੇ ਅਸੀਂ ਬਹੁਤ ਜਲਦ ਉਹਦੀ ਹਾਂ ਚ ਹਮਲਾ ਕਰਦੇ ਆਂ ਇਹ ਸਾਡੇ ਵਿੱਚ ਕਮੀ ਕਹਿ ਲਓ ਸਾਡੀ ਕਮਜ਼ੋਰੀ ਕਹਿ ਲਓ ਜੋ ਮਰਜੀ ਕਹਿ ਲਓ ਲੇਕਿਨ ਅਗਰ ਸਾਨੂੰ ਜਾਣਕਾਰੀ ਹੋਏਗੀ ਤਾਂ ਅਸੀਂ ਉਸ ਚੀਜ਼ ਦਾ ਜਵਾਬ ਜਿਹੜਾ ਆ ਉਹ ਫਿਰ ਦੇ ਸਕਦੇ ਆ ਗੱਲ ਚੱਲੀ ਆ ਕਿ ਜਥੇਦਾਰ ਵੱਲੋਂ ਇਹ ਨੋਟਿਸ ਜਾਰੀ ਕਰਨਾ ਕਿ ਬਾਣੀ ਦੇ ਵਿੱਚ ਜਿਸ ਨੂੰ ਜੋ ਕਹਿ ਕੇ ਸੰਬੋਧਨ ਕੀਤਾ ਉਹੀ ਕਿਹਾ ਜਾਵੇ ਖਾਸ ਕਰਕੇ ਇਹ ਕੋਡ ਕੀਤਾ ਗਿਆ ਕਿ ਭਗਤ ਕਿਹਾ ਜਾਵੇ ਭਗਤਾਂ ਹੁਣ ਮੇਨ ਟਕਰਾਅ ਕਿਸ ਚੀਜ਼ ਦਾ ਆ ਇਥੇ ਸਾਡੇ ਵਾਲੇ ਬੁਲਾਰੇ ਮੇਰੇ ਤੋਂ ਪਹਿਲਾਂ ਵੀ ਕੋ ਸਾਥੀ ਜਾਂ ਆਮ ਵੀ ਆਪਾਂ ਸੁਣਦੇ ਆਂ ਬਈ ਗੱਲ ਬਈ ਜੇ ਸਾਡੇ ਵਾਲੇ ਨੂੰ ਤੁਸੀਂ ਭਗਤ ਕਹਿਣਾ ਤਾਂ ਫਿਰ ਅਸੀਂ ਤੁਹਾਡੇ ਵਾਲੇ ਨੂੰ ਮੁਹੱਲਾ ਕਹਿਣਾ ਉਥੇ ਮੁਹੱਲਾ ਲੱਗਿਆ ਇਦਾਂ ਵੀ ਕਹਿੰਦੇ ਸੁਣੇ ਆਪਾਂ ਇਹ ਸਾਡਾ ਰੌਲਾ ਇਸ ਗੱਲ ਨਾਲ ਹੱਲ ਨਹੀਂ ਹੋਣਾ ਮੰਨ ਲਓ ਅਸੀਂ ਮੁਹੱਲਾ ਕਹਿਣ ਲੱਪਾਂਗੇ ਉਹ ਭਗਤ ਕਹੀ ਜਾਣਗੇ ਬਈ ਉਹਦੇ 'ਚ ਫਰਕ ਕੀ ਪਿਆ ਗੱਲ ਤਾਂ ਸਤਕਾਰ ਦੇਣ ਦੀ ਹੈ ਕਿ ਅਸੀਂ ਆਪਣੇ ਮਹਾਨ ਮਹਾਪੁਰਸ਼ਾਂ ਨੂੰ ਗੁਰੂ ਜਾਂ ਸਤ ਗੁਰੂ ਦਾ ਦਰਜਾ ਜਿਹੜਾ ਦੇ ਰਹੇ ਆ ਉਹ ਵੀ ਮਜਬੂਰ ਹੋਣ ਕਿ ਦਰਜਾ ਦੇਣਾ ਹੈ ਔਰ ਉਹਦੇ ਵਿੱਚ ਦੋ ਤਿੰਨ ਮੈਂ ਤੁਹਾਡੇ ਨਾਲ ਜਿਹੜੇ ਪੁਆਇੰਟ ਆ ਉਹ ਡਿਸਕਸ ਕਰਨੇ ਆ ਪਹਿਲੀ ਗੱਲ ਕਿ ਜਿਸ ਚੀਜ਼ ਦਾ ਉਹ ਹਵਾਲਾ ਦੇ ਰਹੇ ਆ ਉਹ ਹਵਾਲਾ ਦੇ ਰਹੇ ਆ ਵੀ ਜਿਹਨੂੰ ਜਿਸ ਤਰ੍ਹਾਂ ਲਿਖਿਆ ਬਾਣੀ ਦੇ ਵਿੱਚ 1430 ਪੰਨੇ ਆ ਉਹਨਾਂ ਵਿੱਚ ਬਾਣੀ ਦੀ ਸ਼ੁਰੂਆਤ ਚ ਲਿਖਿਆ ਕਿ ਇਹ ਬਾਣੀ ਕਿਸ ਮਹਾਪੁਰਸ਼ ਦੀ ਆ ਉਹਦੇ ਚ ਚਾਹੇ ਉਹ ਸ਼ਲੋਕ ਮੁਹੱਲਾ ਲਿਖਿਆ ਚਾਹੇ ਬਾਣੀ ਭਗਤ A B C D ਕਿਸੇ ਦੀ ਵੀ ਬਾਣੀ ਦੇ ਵਿੱਚ ਕਿਸੇ ਨੂੰ ਭਗਤ ਨਹੀਂ ਲਿਖਿਆ ਸਿਰਫ ਉੱਪਰ ਰੈਫਰੈਂਸ ਦਿੱਤਾ ਤੇ ਉਹ ਰੈਫਰੈਂਸ ਕਹਨੇ ਦਿੱਤਾ ਜਿਹੜਾ ਬਾਣੀ ਲਿਖ ਰਿਹਾ ਸੀ ਲਿਖਵਾ ਕੌਣ ਰਿਹਾ ਸੀ ਪੰਚਮ ਪਾਸ਼ਾ ਔਰ ਲਿਖਣ ਵਾਲਾ ਕੌਣ ਸੀ ਭਾਈ ਗੁਰਦਾਸ ਉਹਨੇ ਆਪਣੀ ਮਰਜ਼ੀ ਨਾਲ ਰੈਫਰੈਂਸ ਦਿੱਤਾ ਉਹਨੂੰ ਬਾਣੀ ਨਹੀਂ ਆਪਾਂ ਕਹਿ ਸਕਦੇ ਉਹ ਸਿਰਫ ਇੱਕ ਰੈਫਰੈਂਸ ਹੈ ਵੀ ਉਹ ਬਾਣੀ ਕਿਸ ਮਹਾਪੁਰਸ਼ ਦੀ ਹੈ ਸਿਰਫ ਉੱਪਰ ਇੰਨੀ ਗੱਲ ਲਿਖੀ ਆ ਵਿੱਚ ਕੁਛ ਨਹੀਂ ਕਿਸੇ ਨੂੰ ਭਗਤ ਨਹੀਂ ਲਿਖਿਆ ਗਿਆ ਕਿਸੇ ਨੂੰ ਮੁਹੱਲਾ ਵਿੱਚ ਨਹੀਂ ਲਿਖਿਆ ਗਿਆ ਸ਼ਬਦ ਦੇ ਵਿੱਚ ਨਹੀਂ ਗਿਆ ਜਿਹੜੀ ਗੱਲ ਵੀ ਉਹ ਆਪਾਂ ਚਾਹੇ ਰੱਬ ਕਹਿ ਲੋ ਗੋੜ ਕਹਿ ਲੋ ਪ੍ਰਮਾਤਮਾ ਕਹਿ ਲੋ ਵਾਹਿਗੁਰੂ ਕਹਿ ਲੋ ਉਹਨੂੰ ਬਾਣੀ ਦੇ ਵਿੱਚ ਗੋਵਿੰਦ ਠਾਕੁਰ ਰਾਮ ਪਤਾ ਨਹੀਂ ਕਈ ਤਰੀਕਿਆਂ ਦੇ ਨਾਲ ਸੰਬੋਧਨ ਕੀਤਾ ਹੋਇਆ ਉਹ ਤਾਂ ਵੱਖਰੇ ਵੱਖਰੇ ਨਾਮ ਫੇ ਆਪਾਂ ਕਿਹਦਾ ਸੱਚ ਮੰਨਾਂਗੇ ਆਪਾਂ ਤਾਂ ਰੌਲਾ ਇਸ ਗੱਲ ਦਾ ਕਿ ਗੁਰੂ ਰਵੀਦਾਸ ਜੀ ਸਾਡੇ ਮਾਰਗਦਰਸ਼ਕ ਆ ਸਮੁੱਚੀ ਮਨੁੱਖਤਾ ਦੇ ਮਾਰਗਦਰਸ਼ਕ ਆ ਉਹਨਾਂ ਦੀ ਬਾਣੀ ਜਿਹੜੀ ਆ ਉਹ ਸਾਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਸੇਧ ਦਿੰਦੀ ਆ ਉਹ ਸਾਡੇ ਲਈ ਜਗਤਗੁਰੂ ਆ ਔਰ ਉਹਦੇ ਕਈ ਹਵਾਲੇ ਜਿਹੜੇ ਆ ਬਾਣੀ ਦੇ ਵਿੱਚ ਪਹਿਲਾਂ ਵੀ ਬੁਲਾਰਿਆ ਨੇ ਦਿੱਤੇ ਹੋਏ ਮੈਂ ਉਸ ਗੱਲ ਦੇ ਵਿੱਚ ਜਾਣਾ ਨਹੀਂ ਪਰ ਦੂਸਰੀ ਗੱਲ ਇੱਕ ਤਾਂ ਗੱਲ ਇਹ ਕਲੀਅਰ ਹੋ ਗਈ ਦੂਸਰੀ ਗੱਲ ਇਹ ਆ ਕਿ ਉਹ ਜਿਹੜੀਆਂ ਸ਼ਰਾਰਤਾਂ ਕਰਦੇ ਆ ਉਹ ਸ਼ਰਾਰਤਾਂ ਸਾਡੇ ਕਿਤੇ ਨਾ ਕਿਤੇ ਚੁੰਡੀ ਵੜ ਕੇ ਦੇਖਦੇ ਆ ਬਈ ਇਹਨਾਂ ਨੇ ਦੇਖੀ ਹੈ ਵੀ ਜਾਗਦੇ ਆ ਕਿ ਸੁਤੇ ਜਾਗਦੇ ਆ ਕਿ ਸੁਤੇ ਪਤਾ ਉਹਨਾਂ ਨੂੰ ਵੀ ਆ ਕਿ ਜਦੋਂ ਇਹ ਇਕੱਠੇ ਹੁੰਦੇ ਆ ਫਿਰ ਇਹ ਭਾਰੂ ਪੈਂਦੀ ਆ ਪਰ ਕਿਉਂਕਿ ਉਹਨਾਂ ਦਾ ਆਪਣਾ ਵਿਵਾਦ ਕੋਈ ਨਾ ਕੋਈ ਚੱਲਿਆ ਹੁੰਦਾ ਇਹ ਗੱਲ ਨੋਟ ਕਰ ਲਿਓ ਇਹ ਗੱਲ ਕਦੋਂ ਹੁੰਦੀ ਆ ਜਦੋਂ ਉਹਨਾਂ ਦੇ ਆਪਣੇ ਘਰ 'ਚ ਕੋਈ ਲੜਾਈ ਹੁੰਦੀ ਆ ਉਸ ਵੇਲੇ ਇਹ ਮੁੱਦਾ ਛੇੜਦੇ ਆ ਤਾਂ ਕਿ ਇਹ ਇਕੱਠੇ ਹੋ ਜਾਣ ਕੋਈ ਗੱਲ ਨਹੀਂ ਆ ਇਹ ਸਮਝ ਲਾਂਗੇ ਬਾਅਦ ਵਿੱਚ ਉਹਨਾਂ ਦੇ ਮਨ ਦਾ ਇਹ ਆ ਲੇਕਿਨ ਅਸੀਂ ਆਪਣੇ ਵਾਲਿਆਂ ਨੂੰ ਕਿਸੇ ਮੁੱਦੇ ਤੇ ਤਾਂ ਆਪਣੇ ਨਾਲ ਜੋੜੀਏ ਇਸ ਵੇਲੇ ਉਹਨਾਂ ਦੇ ਘਰ 'ਚ ਵੀ ਲੜਾਈ ਚੱਲ ਰਹੀ ਆ ਇਸ ਕਰਕੇ ਚੁੰਡੀ ਵੱਡੀ ਸਾਡੇ ਤਾਂ ਕਿ ਦੇਖੀਏ ਲੇਕਿਨ ਤੁਹਾਡੇ ਕੋਲ ਇਸ ਗੱਲ ਦੇ ਜਵਾਬ ਹੋਣੇ ਚਾਹੀਦੇ ਆ ਇਹ ਵਾਰ ਪਹਿਲੀ ਵਾਰ ਤੁਹਾਡੇ ਉੱਤੇ ਨਹੀਂ ਕੀਤਾ ਗਿਆ ਮੈਂ ਪਹਿਲਾਂ ਵੀ ਬਹੁਤ ਸਾਰੇ ਮੰਚਾਂ ਦੇ ਉੱਤੇ ਸਟੇਜਾਂ ਦੇ ਉੱਤੇ ਗੱਲ ਕਹਿੰਦਾ ਆ ਕਿ ਵਾਰ ਸਾਡੇ ਉੱਤੇ ਪਹਿਲੀ ਵਾਰ ਨਹੀਂ ਹੋਇਆ ਪਹਿਲਾ ਵਾਰ ਉਹਨਾਂ ਨੇ ਸਾਡੇ ਉੱਤੇ ਕਦੋਂ ਕੀਤਾ ਅੱਜ ਤੋਂ 35 ਸਾਲ ਪਹਿਲਾਂ ਦੇ ਗੁਟਕਾ ਸਾਹਿਬ ਚੁੱਕ ਕੇ ਦੇਖੋ ਜਿਹਦੇ ਵਿੱਚ ਅਰਦਾਸ ਲਿਖੀ ਹੋਈ ਹੁੰਦੀ ਸੀ ਔਰ ਉਸ ਅਰਦਾਸ ਦੇ ਵਿੱਚ ਲਾਈਨਾਂ ਹੁੰਦੀਆਂ ਸੀਗੀਆਂ ਜਿਹੜੇ ਕਹਿੰਦੇ ਆ ਬੰਦ-ਬੰਦ ਕਟਵਾਏ ਖੋਪਰੀਆਂ ਲਖਾਈਆਂ ਚੜਖੜੀਆਂ ਦੇ ਚੜੇ ਤਨ ਆਰੀਆਂ ਨਾਲ ਚਰਾਏ ਗਏ ਉਹਦੇ ਵਿੱਚ ਦੋ ਲਾਈਨਾਂ ਹੋਰ ਹੁੰਦੀਆਂ ਸੀ ਜਿਹੜੇ ਕੋਲੂਆਂ 'ਚ ਪੀੜੇ ਗਏ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲਹਾਈਆਂ ਅੱਜ ਉਹ ਲਾਈਨਾਂ ਤੁਹਾਨੂੰ ਗੁਟਕਾ ਸਾਹਿਬ ਦੇ ਵਿੱਚ ਨਹੀਂ ਮਿਲਣਗੀਆਂ ਕਾਰਨ ਕੋਲੂਆਂ 'ਚ ਪੀੜ ਹੋਣ ਵਾਲੇ ਕੌਣ ਸੀ ਕਦੀ ਆਪਾਂ ਵਿਚਾਰ ਨਹੀਂ ਕੀਤੀ ਪੁੱਠੀਆਂ ਖੱਲਾਂ ਕਿਹਨੇ ਲਹਾਈਆਂ ਕੋਲੂਆਂ 'ਚ ਪੀੜ ਹੋਣ ਵਾਲੇ ਬਾਬਾ ਮੋਤੀराम ਮਹਿਰਾ ਦਾ ਪਰਿਵਾਰ ਲਾਈਨਾਂ ਕੱਟ ਦਿੱਤੀਆਂ ਕਿਉਂ ਬਹੁਤ ਵੱਡੀ ਸੀ ਅਰਦਾਸ ਹੋ ਜਾ ਨੀ ਉਹਦਾ ਨਾ ਨਹੀਂ ਪੁੱਠੀਆਂ ਖੱਲਾਂ ਕਿਹਨੇ ਲਾਈਆਂ ਬਾਬਾ ਜੈ ਸਿੰਘ ਖਲਕਟ ਜਿਹੜਾ ਤੁਹਾਡੇ ਵਿੱਚੋਂ ਹੋਇਆ ਅਰਦਾਸ ਕੱਟ ਕੇ ਉਹ ਮਾਰੀ ਆਪਾਂ ਨਹੀਂ ਬੋਲੇ ਆਪਾਂ ਨਹੀਂ ਬੋਲੇ ਉਹਨਾਂ ਨੇ ਫੇਰ ਦੂਸਰਾ ਹਮਲਾ ਕੀਤਾ ਤੁਹਾਡੇ ਉੱਤੇ ਦੂਸਰਾ ਹਮਲਾ ਕੀਤਾ ਨਾਨਕਸ਼ਹੀ ਕਲੰਡਰ ਆ ਗਿਆ ਨਾਨਕਸ਼ਹੀ ਕਲੰਡਰ ਦੇ ਵਿੱਚ ਉਹਨਾਂ ਨੇ ਲਿਖਿਆ ਜਿੱਥੇ ਬਾਕੀ ਸਾਰਾ ਕੁਝ ਲਿਖ ਕੇ ਲਿਖਿਆ ਛੁੱਟੀਆਂ ਤੇ ਗੁਰਪੁਰਬ ਛੁੱਟੀਆਂ ਤੇ ਗੁਰਪੁਰਬ ਛੁੱਟੀਆਂ ਤੇ ਗੁਰਪੁਰਬ ਤੋਂ ਬਾਅਦ ਉਹਨਾਂ ਨੇ ਗੁਰਪੁਰਪ ਦੇ ਵਿੱਚ 10 ਜਿਨ੍ਹਾਂ ਨੂੰ ਉਹ ਗੁਰੂ ਮੰਨਦੇ ਆ ਉਹਨਾਂ ਦੇ ਨਾਮ ਲੈ ਕੇ ਥੱਲੇ ਲਿਖਤਾ ਤੇ ਹੋਰ ਅਤੇ ਹੋਰ ਦੇਖੋ ਆਪਾਂ ਫਿਰ ਵੀ ਨਹੀਂ ਬੋਲੇ ਆਪਾਂ ਨਹੀਂ ਵੀ ਦੂਸਰਾ ਅਟੈਕ ਸੀ ਸਾਡੇ ਉੱਤੇ ਅਰਦਾਸ ਦਾ ਅਟੈਕ ਹੋ ਗਿਆ ਨਨਛੇ ਕਲੰਡਰ ਦੇ ਵਿੱਚ ਸਾਨੂੰ ਚੱਕ ਕੇ ਸਾਈਡ ਦੇ ਉੱਤੇ ਰੱਖ ਦਿੱਤਾ ਲੇਕਿਨ ਆ ਫਿਰ ਅਟੈਕ ਹੋ ਗਿਆ ਇਹ ਚੀਜ਼ਾਂ ਜਿਹੜੀਆਂ ਆ ਇਹ ਸਾਨੂੰ ਪਤਾ ਹੋਣਾ ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਰੌਲਾ ਇਹ ਆ ਕਿ ਸਾਡੀਆਂ ਸਟੇਜਾਂ ਸਾਡੇ ਪ੍ਰੋਗਰਾਮ ਅਸੀਂ ਪ੍ਰੋਗਰਾਮਾਂ ਦੇ ਉੱਤੇ ਢਾਲ ਇਕੱਠੀ ਕਰਦੇ ਆ ਆਪਣੇ ਘਰਾਂ ਵਿੱਚੋਂ ਕਿਸੇ ਤੋਂ 100 ਕਿਸੇ ਤੋਂ 50 ਕਿਸੇ ਤੋਂ 10 ਕਿਸੇ ਤੋਂ 20 ਪੈਸੇ ਇਕੱਠੇ ਕਰਕੇ ਆਪਾਂ ਪ੍ਰੋਗਰਾਮ ਕਰਾਉਂਦੇ ਆ ਉੱਥੇ ਅਸੀਂ ਆਪਣੀ ਸਟੇਜ ਆਪਣਾ ਕਲਾਕਾਰ ਆਪਣਾ ਪੈਸਾ ਆਪਣਾ ਸਮਾਜ ਇਕੱਠਾ ਕਰਕੇ ਤਾਂ ਫਿਰ ਅਸੀਂ ਉਸ ਮੰਚ ਦੇ ਉੱਤੇ ਜਾ ਕੇ ਕਹਿੰਨੇ ਆ ਕਿ ਸਾਡਾ ਸਤਿਗੁਰੂ ਆ ਜੇ ਅਸੀਂ ਗੁਰੂ ਵੀ ਬਣਾਏ ਆ ਅਸੀਂ ਗੁਰੂ ਘਰ ਵੀ ਬਣਾਏ ਆ ਤੇ ਗੁਰੂ ਘਰਾਂ ਦੇ ਤੇ ਲੱਖਾਂ ਰੁਪਏ ਜਿਹੜਾ ਇਕੱਠਾ ਕੀਤਾ ਸੀ ਆਪਣੇ ਸਮਾਜ ਦੇ ਕੋਲੋਂ ਤੇ ਹਲਫੁੱਲ ਇਕੱਠਾ ਕਰਕੇ ਕੀਤਾ ਲੇਕਿਨ ਜੇ ਸਾਡੇ ਗੁਰੂ ਘਰਾਂ ਦੇ ਵਿੱਚ ਸਾਡੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਆਪਣੇ ਗੁਰੂ ਨੂੰ ਗੁਰੂ ਨਹੀਂ ਕਹਿਣਾ ਤਾਂ ਫਿਰ ਅਸੀਂ ਉਹਨਾਂ ਦੇ ਜਾ ਕੇ ਕਹਿਣਾ ਉੱਥੇ ਤਾਂ ਹੋਊਗਾ ਹੀ ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ ਆਪਣੇ ਪ੍ਰੋਗਰਾਮਾਂ ਦੇ ਵਿੱਚ ਹੀ ਕਹਿ ਰਹੇ ਆ ਨਾ ਉੱਥੇ ਗੁਰੂ ਘਰ ਦੇ ਵਿੱਚ ਆਪਾਂ ਜਾ ਕੇ ਨਹੀਂ ਕਹਿੰਦੇ ਇਹਨਾਂ ਨੇ ਬੰਡੀਆਂ ਬਾਰ-ਬਾਰ ਬਾਰ-ਬਾਰ ਕਰਕੇ ਪਾਈਆਂ ਬਾਰ-ਬਾਰ ਕਰਕੇ ਪਾਈਆਂ ਤੋ ਅੱਜ ਅੱਜ ਦੀ ਜਿਹੜੀ ਹਾਲਾਤ ਬਣੇ ਹੋਏ ਆ ਮੈਂ ਤੁਹਾਨੂੰ ਸਨਮਰ ਬੇਨਤੀ ਕਰਦਾ ਮਹਾਪੁਰਸ਼ ਬੈਠੇ ਆ ਮਹਾਪੁਰਸ਼ੋ ਪ੍ਰੋਗਰਾਮ ਕੋਈ ਇਦਾਂ ਦਾ ਜਿੱਦਾਂ ਦਾ ਕਿਉਂਕਿ ਚੱਲਣਾ ਤਾਂ ਤੁਹਾਡੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹੀ ਆ ਸੀ ਤੁਹਾਡੇ ਹੁਕਮ ਦੇ ਮੁਤਾਬਕ ਹੀ ਅਸੀਂ ਜਿਹੜਾ ਆ ਇਸ ਮੂਵਮੈਂਟ ਨੂੰ ਅੱਗੇ ਲੈ ਕੇ ਜਾਣਾ ਲੇਕਿਨ ਮੈਂ ਇੱਕ ਬੇਨਤੀ ਜ਼ਰੂਰ ਕਰਦਾ ਹਾਂ ਕਿ ਆਪਾਂ ਠੋਸ ਗੱਲ ਕਰਨੀ ਹੈ ਉਹ ਗੱਲ ਕਰਨੀ ਜਿਹਦੇ ਨਾਲ ਦੁਸ਼ਮਣ ਜਿਹੜਾ ਆ ਉਹਨੂੰ ਪਤਾ ਹੋਵੇ ਕਿ ਮੈਨੂੰ ਜਵਾਬ ਦੇਣਾ ਔਫਾ ਉਹਨਾਂ ਨੇ ਸਾਡੇ ਤੇ ਜੇ ਇੰਨੇ ਅਟੈਕ ਕੀਤੇ ਆ ਇਹ ਗੱਲ ਦੀ ਜਾਣਕਾਰੀ ਸਾਡੇ ਕੋਲ ਹੋਣੀ ਚਾਹੀਦੀ ਹੈ ਨਾ ਕਿ ਅਸੀਂ ਉਹਨਾਂ ਦੀ ਹਾਂ ਚ ਹਾਂ ਰੋੜਾਉਣ ਵਾਲੇ ਬਣੀਏ ਗੁਰੂ ਰਵੀਦਾਸ ਜੀ ਜਿਨ੍ਹਾਂ ਦੀ ਉਮਰ ਜਿਨ੍ਹਾਂ ਦਾ ਤਜਰਬਾ ਜਿੰਨਾ ਵੀ ਹੋਇਆ ਅੱਜ ਉਹਨਾਂ ਦੇ ਜਾਨ ਤੋਂ ਬਾਅਦ ਵੀ ਉਹਨਾਂ ਦੇ ਇਸ ਦੁਨੀਆ ਤੇ ਉਹ ਜਾਨ ਤੋਂ ਬਾਅਦ ਵੀ ਲਗਭਗ 500 ਸਾਲ ਹੋ ਗਿਆ ਉਹਨਾਂ ਨੂੰ ਲਗਭਗ ਇਸ ਦੁਨੀਆ ਤੋਂ ਸਰੀਰਕ ਤੌਰ ਤੇ ਗਿਆ ਲਗਭਗ 500 ਸਾਲ ਦੇ ਅੱਜ ਵੀ ਇਹ ਉਹਨਾਂ ਦੇ ਗੱਲ ਰੜਕੀ ਜਾ ਰਹੀ ਹੈ ਅੱਜ ਵੀ ਇਹ ਗੱਲ ਰੜਕੀ ਜਾ ਰਹੀ ਹੈ ਕਿ ਗੁਰੂ ਰਵਿਦਾਸ ਜੀ ਨੂੰ ਅੱਜ ਉਹ ਉਸ ਬਲੰਦੀਆਂ ਤੇ ਜਾਣ ਤੋਂ ਰੋਕ ਨਹੀਂ ਪਾਏ ਕਿਉਂਕਿ ਆ ਸਮਾਜ ਜਿਹੜਾ ਆ ਅਵੇਅਰ ਹੋਇਆ ਆ ਅਵੇਅਰ ਹੋਇਆ ਜਾਣਕਾਰ ਹੋਇਆ ਅੱਜ ਉਹ ਗੱਲਾਂ ਜਿਹੜੀਆਂ ਆ ਉਹਨਾਂ ਦੇ ਅਜੇ ਵੀ ਰੜਕਦੀਆਂ ਜਾ ਰਹੀਆਂ ਇਸ ਕਰਕੇ ਤੁਹਾਨੂੰ ਬੇਨਤੀ ਆ ਕਿ ਤੁਹਾਨੂੰ ਜ਼ਿਆਦਾ ਚੁਸਤ ਹੋਣਾ ਪੈਣਾ ਤੁਹਾਨੂੰ ਜਾਣਕਾਰ ਜ਼ਿਆਦਾ ਹੋਣਾ ਪੈਣਾ ਜਾਣਕਾਰੀ ਹੀ ਸਭ ਤੋਂ ਵੱਡਾ ਹਥਿਆਰ ਆ ਜੇ ਉਹ ਗੱਲ ਕਰਦੇ ਆ ਉਹਨਾਂ ਨੂੰ ਇਹ ਗੱਲ ਕਹੋ ਉਹਨਾਂ ਨਾਲ ਇਹ ਅਵਲਤਾ ਓਪਨਲੀ ਅਸੀਂ ਆਪਾਂ ਕੱਲਾ ਕੱਲਾ ਕਰਕੇ ਬਹਿਸ ਕਰਾਂਗੇ ਦਾ ਜਦੋਂ ਵੀ ਕੋਈ ਗੱਲ ਹੁੰਦੀ ਉਹਨਾਂ ਨੂੰ ਕਹੋ ਵੀ ਤੁਸੀਂ ਰੱਖੋ ਟਾਈਮ ਸਾਡੇ ਮਹਾਪੁਰਸ਼ ਵੀ ਰੱਖਣਗੇ ਟਾਈਮ ਉਦੋਂ ਗੱਲ ਕਰਾਂਗੇ ਨਹੀਂ ਤਾਂ ਤੁਹਾਡੇ ਅਸੀਂ ਕਿਸੇ ਨੋਟਿਸ ਨੂੰ ਨਹੀਂ ਮੰਨਦੇ ਕਿਉਂਕਿ ਐਸਜੀਪੀਸੀ ਜਿਹੜੀ ਹੈ ਉਹਨਾਂ ਦੀ ਸੰਸਥਾ ਹੋ ਸਕਦੀ ਹੈ ਸਾਡੀ ਜਿਹੜੀ ਸੰਸਥਾ ਆ ਬੈਠੀ ਹੈ ਸਾਡੀ ਸੰਸਥਾ ਆ ਬੈਠੀ ਹੈ ਸ਼ਿਰ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੋਸਾਇਟੀ ਰਜਿਸਟਰਡ ਪੰਜਾਬ ਸਾਡੀ ਸੰਸਥਾ ਆ ਬੈਠੀ ਹੈ ਉਹ ਉਹਨਾਂ ਦੀ ਸੰਸਥਾ ਹੋ ਸਕਦੀ ਆ ਉਹਨਾਂ ਦਾ ਹੁਕਮਨਾਮਾ ਉਹਨਾਂ ਦੇ ਗੁਰੂ ਘਰਾਂ 'ਚ ਚੱਲ ਸਕਦਾ ਆ ਸਾਡੇ ਪ੍ਰੋਗਰਾਮਾਂ ਦੇ ਵਿੱਚ ਸਾਡੇ ਗੁਰੂ ਘਰਾਂ ਦੇ ਵਿੱਚ ਉਹਨਾਂ ਦਾ ਹੁਕਮਨਾਮਾ ਜਿਹੜਾ ਆ ਉਹ ਲਾਗੂ ਨਹੀਂ ਹੋਵੇਗਾ ਇਹ ਗੱਲ ਜਿਹੜੀ ਆ ਇਹ ਛੋਟੀ ਗੱਲ ਇੱਕ ਛੋਟੀ ਜੀ ਗੱਲ ਆ ਇੰਨੀ ਵੀ ਉਹਨਾਂ ਦਾ ਹੁਕਮਨਾਮਾ ਉਹਨਾਂ ਦੇ ਗੁਰੂ ਘਰਾਂ ਦੇ ਹੋਵੇ ਉਹ ਆਪਣੇ ਗੁਰੂ ਘਰਾਂ 'ਚ ਲਾਗੂ ਕਰਾਉਣ ਲੇਕਿਨ ਸਾਡੇ ਜਿਹੜੀ ਸ਼੍ਰੋਮਣੀ ਕਮੇਟੀ ਆ ਉਹ ਆ ਬੈਠੀ ਆ ਇਹ ਜੋ ਹੁਕਮਨਾਮਾ ਜਾਰੀ ਕਰੇਗੀ ਉਹ ਮੰਨਣ लायक ਹੋਏਗਾ ਨਾ ਕੋਈ ਦੂਸਰਾ ਤੀਸਰਾ ਕੋਈ ਵੀ ਹੋਵੇ ਅਸੀਂ ਕਿਸੇ ਹੁਕਮਨਾਮੇ ਨੂੰ ਨਹੀਂ ਮੰਨਦੇ ਅਸੀਂ ਗੁਰੂ ਰਵਿਦਾਸ ਜੀ ਨੂੰ ਜਗਤਗੁਰੂ ਦਾ ਜਿਹੜੀ ਉਪਾਧੀ ਹੈ ਉਹ ਅਸੀਂ ਨਹੀਂ ਦਿੱਤੀ ਮਹਾਪੁਰਸ਼ਾਂ ਨੇ ਹੀ ਦਿੱਤੀ ਹੈ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਉਹਨਾਂ ਨੇ ਗੁਰੂ ਰਵਿਦਾਸ ਜੀ ਨੂੰ ਜਗਤਗੁਰੂ ਦੀ ਉਪਾਧੀ ਦਿੱਤੀ ਹੈ ਔਰ ਜਗਤਗੁਰੂ ਜਿਹੜੇ ਆ ਉਹ ਕਦੇ ਵੀ ਇਹਨਾਂ ਲੋਕਾਂ ਦੇ ਕਹਿਣ ਦੇ ਉੱਤੇ ਛੋਟੇ ਨਹੀਂ ਹੋਣ ਵਾਲੇ ਸੋ ਮੈਂ ਇੰਨੀਆਂ ਕੋ ਬੇਨਤੀਆਂ ਕਰਦਾ ਜੇ ਕੋਈ ਲਫ਼ਜ਼ ਵੱਧ ਘੱਟ ਬੋਲ ਗਿਆ ਹੋਵੇ ਉਹਦੇ ਲਈ ਮਾਫ਼ੀ ਚਾਹੁੰਦਾ ਸਾਰਿਆਂ ਨੂੰ ਇੱਕ ਵਾਰ ਫੇਰ ਤੋਂ ਜੈ ਗੁਰੂ ਦੇਵ ਤਨ ਗੁਰ ਦੇਵ ਜੈ ਭੀਮ ਜੈ ਪਰ